ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗੁਰੂ ਘਰ ਦੀਆਂ ਗੋਲਕਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਅੱਜ ਜੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਸੀ, ਅੱਜ ਉਹ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦਿੱਤੀ ਹੈ। ਉਹਨਾਂ ਨੇ ਸਮੇਂ ਦੀਆਂ ਸਰਕਾਰਾਂ ਨੂੰ ਇਸ ਦੇ ਲਈ ਜ਼ਿੰਮੇਵਾਰ ਠਹਿਰਾਇਆ, ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਵੱਡੇ ਸਵਾਲ ਚੁੱਕੇ ਨੇ। ਗੁਰੂ ਦੀਆਂ ਗੋਲਕਾਂ ਨੂੰ ਲੈ ਕੇ ਉਹਨਾਂ ਨੇ ਇਹ ਬੋਲਿਆ ਕਿ ਜੇਕਰ ਸਾਰੇ ਗੁਰੂ ਘਰਾਂ ਦੇ ਵਿੱਚੋਂ ਗੋਲਕਾਂ ਚੁੱਕ ਦਿੱਤੀਆਂ ਜਾਣ, ਜੇਕਰ ਸਰਬਸੰਮਤੀ ਦੇ ਨਾਲ ਕੋਈ ਫੈਸਲਾ ਲਿਆ ਜਾਂਦਾ ਹੈ, ਤਾਂ ਅੱਧੇ ਅਜਿਹੇ ਮੈਂਬਰ ਹੋਣਗੇ ਜਿਹੜੇ ਸਕਿੰਟਾਂ ਦੇ ਵਿੱਚ ਹੀ ਆਪੋ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਜਾਣਗੇ। ਹੋਰ ਕੀ ਕੁਝ ਕਹਿਣਾ ਸੀ ਸੀਐਮ ਮਾਨ ਦਾ, ਤੁਸੀਂ ਵੀ ਸੁਣੋ।
ਸ਼ਹੀਦਾਂ ਫਕੀਰਾਂ ਦੀ ਵਰਦਾਨ ਪ੍ਰਾਪਤ ਧਰਤੀ ਹੈ। ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਗੂੰਜਦੀ ਹੈ ਸਪੀਕਰਾਂ ਚੋਂ। ਮੁਫਤ ਲੰਗਰ, ਮੁਫਤ ਰਿਹਾਇਸ਼, ਸਰੋਵਰ ਨਹਾਉਣ ਵਾਸਤੇ, ਇਸ਼ਨਾਨ ਕਰਨ ਵਾਸਤੇ ਕਿਸੇ ਧਰਮ 'ਚ ਨਹੀਂ ਹੈਗਾ ਵੀਰੋ। ਬਰਬਾਦ ਕਰਕੇ ਰੱਖਤਾ ਇਹਨਾਂ ਨੇ ਆ ਰਾਜਨੀਤਿਕ ਲੋਕਾਂ ਨੇ ਧਰਮ ਵੀ। ਆਪਦੀ ਮੁੱਠੀ 'ਚ ਲੈ ਰੱਖਿਆ, ਜਦੋਂ ਮਰਜ਼ੀ ਕਿਸੇ ਨੂੰ ਮਾਫ ਕਰ ਦਿਓ, ਜਦੋਂ ਮਰਜ਼ੀ ਕਿਸੇ ਦੀ ਮਾਫੀ ਕੈਂਸਲ ਕਰ ਦਿਓ। ਗੋਲਕਾਂ ਤੇ ਅੱਖ ਰੱਖੀ ਹੈ। ਤੁਸੀਂ ਐਂ ਕਰੋ, ਸਹਿਮਤੀ ਦਿਓ, ਮੈਨੂੰ ਲੱਗਦਾ ਤੁਸੀਂ ਸਹਿਮਤੀ ਹੋਵੋਗੇ। ਲੈ ਐਂ ਕਰੋ, ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਸ਼੍ਰੋਮਣੀ ਕਮੇਟੀ ਦੇ ਅੰਡਰ, ਉਹਨਾਂ ਚੋਂ ਗੋਲਕ ਚੱਕ ਦਿਓ। ਉੱਥੇ ਲਿਖ ਦਿਓ, ਭਾਈ ਇੱਥੇ ਮਾਇਆ ਦਾ ਮੱਥਾ ਨਾ ਟੇਕੋ, ਸਿਰਫ ਸ਼ਰਧਾ ਨਾਲ ਮੱਥਾ ਟੇਕੋ। ਗੋਲਕ ਇੱਥੋਂ ਚੱਕੀ ਜਾਂਦੀ ਹੈ। ਅਕਾਲੀ ਦਲ ਵਾਲੇ 90%, 95% ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਅਸਤੀਫਾ ਦੇ ਦੇਣਗੇ। ਛੱਡੋ ਪਰੇ, ਫਿਰ ਗੋਲਕਾਂ ਤਾਂ ਚੱਕਤੀਆਂ, ਹੁਣ ਕੀ ਫਾਇਦਾ ਹੋਇਆ ਫਿਰ? ਉਹ ਭਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਥੋੜੀ ਹੈ। ਉਹਨਾਂ ਨੇ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਬਣਾ ਰੱਖੀ ਹੈ। ਆ ਹੁਣ ਤੁਸੀਂ ਦੇਖਿਓ, ਇਹ ਟੀਵੀ ਤੇ ਚੱਲ ਜਾਣਾ। ਹੁਣ ਉਹ ਅਕਾਲੀ ਦਲ ਦਾ ਜਿਹੜਾ ਵਰਕਰ ਹੈ ਧਾਮੀ, ਉਹਦਾ ਅੱਜ ਬਿਆਨ ਆਉਣਾ ਮੈਨੂੰ ਸ਼ਾਮ ਨੂੰ ਵੀ ਭਗਵੰਤ ਮਾਨ ਇਹ ਗਲਤ ਕਰ ਰਿਹਾ। ਆਪ ਪ੍ਰਧਾਨਗੀਆਂ ਪਿੱਛੇ ਮੱਥੇ ਟੇਕਦੇ ਰਹਿੰਦੇ, ਪੈਰੀਂ ਹੱਥ ਲਾਉਂਦੇ ਰਹਿੰਦੇ। ਆਹ ਹਾਲਾਤ ਇਹਨਾਂ ਦੇ। ਮੈਂ ਸੱਚ ਬੋਲਦਾ ਤਾਂ ਕਰਕੇ ਮੈਨੂੰ ਜ਼ਿਆਦੇ ਪੈਂਦੇ ਨੇ, ਪਈ ਜਾਣ, ਕੋਈ ਨਹੀਂ, ਆਪਾਂ ਸੱਚ ਬੋਲਣਾ। ਸੱਚ ਬੋਲਣ ਦਾ ਇੱਕੋ ਹੀ ਫਾਇਦਾ, ਇੱਕ ਵਾਰੀ ਬੋਲ ਕੇ ਦੁਬਾਰੇ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ, ਝੂਠ ਬੋਲ ਕੇ ਯਾਦ ਰੱਖਣਾ ਪੈਂਦਾ। ਸੁਖਬੀਰ ਵਰਗਿਆਂ ਨੂੰ ਪੁੱਛਣਾ ਪੈਂਦਾ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਇੱਥੇ, ਉਹ ਫਿਰ ਦੱਸਦੇ ਨੇ ਐਂ ਕਹਿ ਕੇ ਗਏ ਸੀ, ਕਹਿੰਦੇ ਚੱਲ ਫਿਰ ਠੀਕ ਹੈ। ਸੋ ਇਸ ਕਰਕੇ ਇਹਨਾਂ ਕੋਲੇ ਕੋਈ ਤਵੀਤ ਧਾਗਾ ਨਹੀਂ ਹੈਗਾ, ਮੈਂ ਦੇਖੇ ਹੋਏ ਨੇ ਸਾਰੇ। ਇਹ ਸਿਰਫ ਤੇ ਸਿਰਫ ਤੁਹਾਡੇ ਹੱਥ 'ਚ ਹੈ। ਚੰਗੇ ਬੰਦੇ ਚੁਣ ਕੇ ਵਿਧਾਨ ਸਭਾ 'ਚ ਭੇਜ ਦਿਓ, ਵਿਧਾਨ ਸਭਾ 'ਚ ਚੰਗੇ ਕਾਨੂੰਨ ਬਣ ਕੇ ਆ ਜਾਣਗੇ। ਉਹੀ ਪੈਸਾ, ਉਹੀ ਖਜ਼ਾਨਾ ਤੁਹਾਡੇ ਕੋਲੇ ਆ ਜਾਊਗਾ। ਪੈਸਾ ਜਿਹੜਾ, ਖਜ਼ਾਨਾ ਜਿਹੜਾ, ਨਾ ਤਾਂ ਸਰਕਾਰ ਛਾਪਦੀ ਹੈ, ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣਾ। ਚਾਹੇ ਸੀਵਰੇਜ ਤੇ ਲਵਾ ਲਓ, ਚਾਹੇ ਸੜਕਾਂ ਤੇ ਲਵਾ ਲਓ, ਚਾਹੇ ਨੌਕਰੀਆਂ ਤੇ ਲਵਾ ਲਓ, ਸਕੂਲਾਂ ਤੇ ਲਵਾ ਲਓ, ਹਸਪਤਾਲਾਂ ਤੇ ਲਵਾ ਲਓ, ਬਿਜਲੀ ਤੇ ਆਉਂਦੀ ਹੈ ਨਾ, ਬਿਜਲੀ ਦਿਨੇ ਆਉਂਦੀ ਹੈ ਨਾ, ਫਿਰ ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਤੇ ਹੁਣ ਕਿਵੇਂ ਆਉਂਦੀ ਹੈ? ਨੀਤਾਂ ਸਾਫ਼ ਨੇ।
ਘਰਾਂ ਵਾਲੀ ਬਿਜਲੀ ਦਾ ਬਿੱਲ ਤਾਂ ਨਹੀਂ ਆਉਂਦਾ, 90% ਘਰਾਂ ਨੂੰ ਬਿੱਲ ਨਹੀਂ ਆਉਂਦਾ। 4-4 ਹਜ਼ਾਰ, 5-5 ਹਜ਼ਾਰ, 10-10 ਹਜ਼ਾਰ ਲੋਕਾਂ ਦਾ ਬਿਜਲੀ ਦਾ ਬਿੱਲ ਬਚਦਾ ਹੈ। ਹੁਣ ਕਿੱਥੋਂ ਆਉਂਦਾ ਫਿਰ? ਨੀਤਾਂ ਸਾਫ਼ ਨੇ। ਇਹਨਾਂ ਨੇ ਹਜੇ ਵੀ ਮਜੀਠੀਏ ਦੀਆਂ ਕੰਪਨੀਆਂ ਨੇ ਸੋਲਰ ਬਿਜਲੀ ਦੇ 15-15 ਰੁਪਈਆਂ ਦੇ, ਇੱਕ ਯੂਨਿਟ ਦਾ 15 ਰੁਪਈਆਂ ਦਾ ਐਗਰੀਮੈਂਟ ਕੀਤਾ ਹੋਇਆ ਸੀ, ਉਹਨੂੰ ਕੈਂਸਲ ਕਰਨ ਲੱਗੇ ਹੋਏ ਆ। ਹੁਣ ਕੋਰਟਾਂ 'ਚ ਫਿਰਦੇ ਹਾਂ ਅਸੀਂ ਵੀ ਕੈਂਸਲ ਕਰੋ, ਵੀ ਬਿਜਲੀ 2.5 ਰੁਪਏ ਅਵੇਲੇਬਲ ਹੈ ਜੀ, ਜਿੱਥੋਂ ਮਰਜ਼ੀ ਲੈ ਲਓ, 2.5 ਰੁਪਈਆਂ ਤੇ ਅਵੇਲੇਬਲ ਹੈ, 15-15 ਦੇ ਐਗਰੀਮੈਂਟ ਆਪ ਹੀ। ਉਹ ਦੇਖੋ ਕਹਿਰ ਦੇਖੋ, ਰੱਬ ਯਾਰ, ਰੱਬ ਤੋਂ ਡਰਦੇ ਹੀ ਨਹੀਂ ਇਹ। ਆਪ ਹੀ ਬਿਜਲੀ ਮੰਤਰੀ, ਆਪ ਹੀ ਬਿਜਲੀ ਦੀ ਕੰਪਨੀ ਆਪਦੀ ਹੋਈ, ਆਪਦੀ ਕੰਪਨੀ ਨਾਲ ਆਪ ਹੀ ਸਮਝੌਤਾ ਕਰਨਾ, ਉਧਰੋਂ ਵੀ ਸਾਈਨ ਉਸੇ ਨੇ ਕਰਨੇ ਨੇ, ਉਧਰੋਂ ਵੀ ਉਸੇ ਨੇ ਕਰਨੇ ਨੇ। ਵੀ ਮੈਂ ਸੁਖਬੀਰ ਬਾਦਲ ਸਮਝੌਤਾ ਕਰਦਾ ਹਾਂ ਕਿ ਸੁਖਬੀਰ ਬਾਦਲ ਬਿਜਲੀ ਮੰਤਰੀ ਸਾਡੀ ਬਿਜਲੀ ਇੰਨੇ 'ਚ ਖਰੀਦੂਗਾ, ਥੱਲੇ ਸੁਖਬੀਰ ਬਾਦਲ ਸਾਈਨ ਕਰ ਦਿੰਦਾ ਵੀ ਮੈਂ ਸੁਖਬੀਰ ਬਾਦਲ, ਇਹ ਸੁਖਬੀਰ ਬਾਦਲ ਦੀ ਕੰਪਨੀ ਤੋਂ ਸਮਝੌਤਾ ਕਰਕੇ ਫਿਰ ਮੈਂ ਇਹ ਬਿਜਲੀ ਲੈ ਰਿਹਾ ਸੁਖਬੀਰ ਬਾਦਲ। ਲੈ ਜਿਵੇਂ ਪ੍ਰਧਾਨ ਨਹੀਂ ਬਣਿਆ, ਆਪ ਹੀ ਕਹਤਾ ਵੀ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ। ਸੁਖਬੀਰ ਬਾਦਲ ਨੇ ਸੁਖਬੀਰ ਬਾਦਲ ਨੂੰ ਅਸਤੀਫਾ ਦਿੱਤਾ ਤੇ ਸੁਖਬੀਰ ਬਾਦਲ ਨੇ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ ਤੇ ਉੱਥੇ ਬੁਲਾ ਲਈ ਕਮੇਟੀ, ਉਹ 'ਚ ਕਹਤਾ ਵੀ ਸੁਖਬੀਰ ਬਾਦਲ ਤੋਂ ਵਧੀਆ ਤਾਂ ਕੋਈ ਹੋ ਨਹੀਂ ਸਕਦਾ। ਸੁਖਬੀਰ ਬਾਦਲ ਨੇ ਕਹਤਾ ਹਾਂ ਬਿਲਕੁਲ ਸਹੀ ਗੱਲ ਹੈ, ਇਹ ਸੁਖਬੀਰ ਬਾਦਲ ਹੀ ਚੁਣਨਾ ਪਊਗਾ। ਸੁਖਬੀਰ ਬਾਦਲ ਨੇ ਸੁਖਬੀਰ ਬਾਦਲ ਦਾ ਨਾਂ ਅਨਾਉਂਸ ਕਰਤਾ ਵੀ ਇਹਨੂੰ ਬਣ ਜਾਣਾ ਚਾਹੀਦਾ। ਸੁਖਬੀਰ ਬਾਦਲ ਨੇ ਕਹਤਾ ਹਾਂ ਬਣ ਜਾਣਾ ਚਾਹੀਦਾ, ਤਾਇਦ ਕਰਤੀ ਤੇ ਸੁਖਬੀਰ ਬਾਦਲ ਪ੍ਰਧਾਨ ਬਣ ਗਿਆ। ਹੈ ਕੋਈ ਹੋਰ? ਕੋਈ ਪੁੱਛਿਆ ਭੂੰਦਰ ਚੀਮਾ ਕਿਸੇ ਨੇ? ਉਹਦਾ ਵਿਚਾਰੇ ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡਤੇ ਉਹ, ਉਹਨਾਂ ਨੂੰ ਕੌਣ ਪੁੱਛਦਾ ਉੱਥੇ?